ਪਰ ਕੀ ਤੁਹਾਨੂੰ ਇਹ ਗੱਲ ਠੀਕ ਲੱਗਦੀ ਹੈ? ਕਿਉਂਕਿ ਕੁਝ ਲੋਕ ਇਹ ਇਤਰਾਜ਼ ਕਰ ਰਹੇ ਨੇ ਕਿ ਮੁੱਖ ਮੰਤਰੀ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਹੈ, ਮੁੱਖ ਮੰਤਰੀ ਪੂਰੇ ਪੰਜਾਬ ਦਾ ਮੁੱਖ ਮੰਤਰੀ ਹੈ, ਜਿਹਦੇ ਵਿੱਚ ਹਰ ਧਰਮ, ਹਰ ਮਜ਼ਹਬ ਦੇ ਲੋਕ ਰਹਿੰਦੇ ਨੇ। ਇਹ ਜ਼ਰੂਰੀ ਨਹੀਂ ਹੈ ਕਿ ਮੁੱਖ ਮੰਤਰੀ ਪੂਰਨ ਗੁਰਸਿੱਖ ਹੀ ਹੋਣਾ ਚਾਹੀਦਾ।
ਉਹਨਾਂ ਨੇ ਆਪਣੇ ਤੌਰ ਤੇ ਗੜਗੱਜ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕਹੀ ਪਰ ਬਾਰ-ਬਾਰ ਕਿਸੇ ਦੇ ਧਰਮ ਦੇ ਵਿੱਚ ਆਪਣੀ ਲੱਤ ਫਸਾਉਣੀ ਜਾ ਕੇ, ਇਹਨਾਂ ਨੂੰ ਇਸ ਗੱਲ ਦੇ ਰੈਪਰਕਸ਼ਨ ਦੀ ਸਮਝ ਨਹੀਂ ਆ ਰਹੀ ਹੈਗੀ।
ਜੀ ਜੀ,
ਤੁਸੀਂ ਕੋਈ ਵੀ ਇੰਡੀਅਨ ਸਟੇਟ ਹੋਵੇ, ਸੰਵਿਧਾਨ ਦੇ ਤਹਿਤ, ਸਾਡਾ ਸੰਵਿਧਾਨ ਕੀ ਹੈ, ਉਹਦੇ ਪ੍ਰੀਐਮਬਲ 'ਚ ਕੀ ਲਿਖਿਆ ਹੋਇਆ ਹੈ ਪ੍ਰਸਤਾਵਨਾ ਦੇ ਵਿੱਚ?
ਹੂੰ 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 ਜੀ ਹੂੰ ਹੂੰ ਹੂੰ
ਸੈਕੂਲਰ ਸਟੇਟ। ਸੈਕੂਲਰ ਸਟੇਟ ਦਾ ਮਤਲਬ ਆ ਕਿ ਉਹ ਸਿੱਧੀ ਧਰਮਾਂ ਦੇ ਵਿੱਚ ਦਖਲ ਨਹੀਂ ਦਊਗੀ, ਪਰ ਜੇ ਕੋਈ ਉੱਥੇ ਨਤਮਸਤਕ ਹੋਣ ਜਾਣਾ, ਸਾਰੇ ਲੀਡਰ ਜਾਂਦੇ ਆ, ਮੰਦਿਰ 'ਚ ਵੀ ਜਾਂਦੇ ਆ, ਦਰਬਾਰ ਸਾਹਿਬ ਜਾਂਦੇ ਆ, ਇੱਥੇ ਤੇ ਕੋਈ ਵੀ ਆਉਂਦੇ ਆ ਸਾਡੇ ਦਰਬਾਰ ਸਾਹਿਬ, ਹਰ ਧਰਮ ਦੇ ਆਉਂਦੇ ਆ, ਤੇ ਕਿਸੇ ਨੂੰ ਉਹਦੇ ਤੇ ਨਹੀਂ ਹੈ ਤੁਸੀਂ ਨੀਵੇਂ ਹੋ ਕੇ ਜਾਓ ਤੇ ਉਹ ਤੇ ਹੈ।
ਹੂੰ ਜੀ ਹੂੰ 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 ਹੂੰ
ਪਰ ਜੇ ਤੁਸੀਂ ਕਹੋਗੇ ਉੱਥੇ ਅਸੀਂ ਲੀਡਰ ਬਣਨਾ, ਆਪਣੀਆਂ ਚੀਫ ਮਿਨਿਸਟਰ ਹੁਣ ਧਾਰਮਿਕ ਫੰਕਸ਼ਨ ਕਰਾਊਗਾ, ਉਹਨਾਂ ਨੂੰ ਦਸ ਵਾਰੀ ਸੋਚਣਾ ਚਾਹੀਦਾ।
ਹੂੰ ਹੂੰ
ਕਿਉਂ? ਉਹ ਚੀਫ ਮਿਨਿਸਟਰ ਹਰ ਹਰ ਇਨਸਾਨ ਦੇ ਆ, ਹਰ ਸਿਟੀਜ਼ਨ ਦੇ ਆ, ਹਰ ਵੋਟਰ ਦੇ ਆ, ਉਹ ਇੱਕ ਧਰਮ ਦੇ ਨਹੀਂ ਹੈ।
ਹੂੰ ਹੂੰ ਹੂੰ
ਇਹ ਪੱਖਪਾਤੀ ਹੋਊਗਾ। ਇਹ ਵੈਸੇ ਹੀ ਉਹਨਾਂ ਦੇ ਜਿਹੜੇ ਕੰਮ ਆ, ਜੋ ਸਰਕਾਰ ਵੱਲੋਂ ਸੰਵਿਧਾਨਕ ਕੰਮ ਆ, ਉਹਦੇ ਇੱਕ ਵਿਰੋਧਾਭਾਸ ਹੈ ਆਪਸ ਵਿੱਚ, ਉਹਨਾਂ ਨੂੰ ਸੋਚਣਾ ਚਾਹੀਦਾ।
ਹੂੰ।